ਦੇਸ਼ ਆਜ਼ਾਦ ਹੋਇਆ ਹੈ ਉੱਨੀ ਸੌ ਸੰਤਾਲੀ, ਪਰ ਬੇਜ਼ੁਬਾਨ ਹਜੇ ਤੱਕ ਆਜ਼ਾਦ ਨਹੀਂ ਹੋਏ, ਇਹ ਫਲੈਕਸ ਤੇ ਲਿਖਿਆ ਹੈ। ਇਹ ਡੌਗ ਲਵਰ ਨੇ ਜਿਹੜੇ ਕਿ ਬਠਿੰਡਾ ਦੇ ਫੌਜੀ ਚੌਕ ਤੇ ਇਕੱਠੇ ਹੋਏ ਆ, ਅ, ਵੱਖ-ਵੱਖ ਸੰਸਥਾਵਾਂ ਨੇ। ਇਹਦਾ ਕਾਰਨ ਇਹ ਹੈ ਕਿ ਕੁਝ ਦਿਨ ਪਹਿਲਾਂ ਇੱਕ ਕੋਰਟ ਦਾ ਫੈਸਲਾ ਆਇਆ ਸੀਗਾ, ਜਿਹਦੇ ਤਹਿਤ ਜਿਹੜੇ ਸਟ੍ਰੇ ਡੌਗ ਸੀ, ਬੇਸਹਾਰਾ ਅ, ਕੁੱਤੇ ਸੀਗੇ, ਉਹਨਾਂ ਨੂੰ ਸ਼ੈਲਟਰ ਕਰਨ ਦਾ ਇੱਕ ਹੁਕਮ ਜਾਰੀ ਹੋਇਆ ਸੀ ਕੋਰਟ ਵੱਲੋਂ। ਪਰ ਉਸ ਤੋਂ ਬਾਅਦ ਜਿਹੜੇ ਹੈ ਵਿਰੋਧ ਵੀ ਕੀਤਾ ਕਈ ਸੰਸਥਾਵਾਂ ਨੇ, ਡੌਗ ਲਵਰਸ ਨੇ, ਜਿਹੜੇ ਪਸ਼ੂ ਪ੍ਰੇਮੀ ਨੇ, ਤੇ ਕੁਝ ਇਸ ਫੈਸਲੇ ਦੇ ਹੱਕ ਦੇ ਵਿੱਚ ਵੀ ਆਏ। ਡੌਗ ਲਵਰਸ ਨੇ ਕਿਹਾ ਕਿ ਡੌਗਸ ਨੂੰ ਕੈਦ ਕਰਨਾ ਇੱਕ ਗੈਰ ਮਨੁੱਖੀ ਹੈ। ਸੋ ਆਖਰਕਾਰ ਅੱਜ ਕੁਝ ਦਿਨਾਂ ਬਾਅਦ ਇੱਕ ਹੋਰ ਫੈਸਲਾ ਆਇਆ ਕੋਰਟ ਦਾ, ਜਿਹਦੇ ਤਹਿਤ ਇਹ ਕਿਹਾ ਹੈ ਕਿ ਅਸੀਂ ਡੌਗਸ ਨੂੰ ਵੈਕਸੀਨ ਕਰਨ ਦੇ ਲਈ ਫੜਾਂਗੇ, ਵੈਕਸੀਨ ਕਰਾਂਗੇ ਤੇ ਸਟੈਲਾਈਜ਼ ਕਰਾਂਗੇ, ਤਾਂ ਕਿ ਕੋਈ ਬਿਮਾਰੀ ਨਾ ਰਹੇ ਉਹਨਾਂ ਦੇ ਵਿੱਚ, ਬਿਮਾਰੀ ਨਾ ਫੈਲ ਸਕੇ। ਉਸ ਤੋਂ ਬਾਅਦ ਜਿੱਥੋਂ ਚੱਕੇ ਆ ਉੱਥੇ ਹੀ ਉਸੇ ਜਗ੍ਹਾ ਤੇ ਜਾ ਕੇ ਦੁਬਾਰਾ ਛੱਡ ਦਿੱਤਾ ਜਾਊਗਾ। ਸੋ ਇਸ ਕਰਕੇ ਅੱਜ ਜਿਹੜੇ ਪਸ਼ੂ ਪ੍ਰੇਮੀ ਹੈ, ਡੌਗ ਲਵਰਸ ਹੈ, ਉਹਨਾਂ ਦੇ ਵਿੱਚ ਖੁਸ਼ੀ ਦਾ ਮਾਹੌਲ ਹੈ। ਇੱਥੇ ਅੱਜ ਇਕੱਠੇ ਹੋਏ ਆ ਆਪਣੀ ਖੁਸ਼ੀ ਦਾ ਇਜ਼ਹਾਰ ਕਰਨ ਵਾਸਤੇ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਕੀ ਇਹ ਫੈਸਲਾ ਸਹੀ ਹੈ, ਤੁਸੀਂ ਇਸ ਫੈਸਲੇ ਤੋਂ ਖੁਸ਼ ਹੋ, ਕੀ ਵੈਕਸੀਨ ਜਿਹੜੀ ਕੀਤੀ ਜਾਊਗੀ ਉਸ ਤੋਂ ਉਹਦੇ ਵਿੱਚ ਤੁਸੀਂ ਵੀ ਸਾਥ ਦਿਓਗੇ, ਸਟੈਲਾਈਜ਼ ਕੀਤਾ ਜਾਊਗਾ ਤੁਸੀਂ ਵੀ, ਕਿਉਂਕਿ ਹੁਣ ਬੇਘਰ ਨਹੀਂ ਹੋਣਗੇ, ਕੈਦ ਨਹੀਂ ਕੀਤੇ ਜਾਣਗੇ। ਇਹ ਸਾਰੇ ਬਠਿੰਡੇ ਦੀਆਂ ਵੱਖ-ਵੱਖ ਸੰਸਥਾਵਾਂ ਨੇ, ਇਹਨਾਂ ਦੇ ਨਾਲ ਆਪਾਂ ਗੱਲਬਾਤ ਕਰਦੇ ਹਾਂ ਕਿ ਕੀ ਕਿਵੇਂ ਦੇਖਦੇ ਹੋ ਇਸ ਫੈਸਲੇ ਨੂੰ ਤੁਸੀਂ ਕੋਰਟ ਦੇ?
ਅਸੀਂ ਅੱਜ ਇੱਕ- ਇੱਥੇ ਇਕੱਠੇ ਹੋਏ ਹਾਂ। ਸੁਪਰੀਮ ਕੋਰਟ ਨੇ ਥੋੜੇ ਦਿਨ ਪਹਿਲਾਂ ਇੱਕ ਵਰਡਿਕਟ ਪਾਸ ਕੀਤਾ ਸੀ ਕਿ ਦਿੱਲੀ ਐਨਸੀਆਰ ਦੇ ਵਿੱਚੋਂ ਸਾਰੇ ਜੋ ਬੇਸਹਾਰਾ ਡੌਗਸ ਹੈ, ਉਹਨਾਂ ਨੂੰ ਚੱਕ ਕੇ ਕਿਤੇ ਦੂਰ ਸ਼ੈਲਟਰਾਂ ਵਿੱਚ ਛੱਡਣ ਦਾ। ਬਟ ਕਿਉਂਕਿ ਜਿਹੜੀ ਆਪਣੀ ਸਰਕਾਰ ਹੈ, ਦਿੱਲੀ ਸਰਕਾਰ ਹੈ, ਉਹਦੇ ਕੋਲ ਕੋਈ ਵੀ ਪੁਖਤਾ ਸ- ਪ੍ਰਬੰਧ ਨਹੀਂ ਸੀਗੇ, ਕੋਈ ਸ਼ੈਲਟਰ ਨਹੀਂ ਸੀਗੇ, ਤਾਂ ਜਿਹੜੇ ਵੀ ਐਨੀਮਲ ਲਵਰਸ ਜਾਂ ਨੇਚਰ ਨੂੰ ਪਿਆਰ ਕਰਦੇ ਆ, ਉਹਨਾਂ ਸਭ ਵਿੱਚ ਇੱਕ ਚਿੰਤਾ ਸੀਗੀ ਕਿ ਇਸ ਨਾਲ ਕਿਤੇ ਇਹਨਾਂ ਬੱਚਿਆਂ ਦਾ, ਬੇਜ਼ੁਬਾਨਾਂ ਦਾ ਨੁਕਸਾਨ ਨਾ ਹੋ ਜਾਵੇ। ਪਰ ਅੱਜ ਜੋ ਫੈਸਲਾ ਆਇਆ ਹੈ ਸੁਪਰੀਮ ਕੋਰਟ ਦਾ, ਉਹਦੇ ਵਿੱਚ ਉਹਨਾਂ ਨੇ ਥੋੜੀ ਜੀ ਰਾਹਤ ਮਿਲੀ ਹੈ ਸਾਨੂੰ ਸਭ ਨੂੰ। ਉਹਦੇ ਵਿੱਚ ਉਹਨਾਂ ਨੇ ਇਹ ਫੈਸਲਾ ਦਿੱਤਾ ਹੈ ਕਿ ਜੋ ਵੀ ਡੌਗ ਦਿੱਲੀ ਐਮਸੀਬੀ ਵੱਲੋਂ ਚੱਕੇ ਗਏ ਹੈ, ਉਹਨਾਂ ਨੂੰ ਸਟਰਲਾਈਜੇਸ਼ਨ ਕਰਕੇ, ਵੈਕਸੀਨੇਸ਼ਨ ਕਰਕੇ ਰਿਲੀਜ਼ ਕਰ ਦਿੱਤਾ ਜਾਊਗਾ। ਅਸੀਂ ਵੀ ਇਹੀ ਚਾਹੁੰਦੇ ਹਾਂ ਵੀ ਜਿਹੜਾ ਸਾਰਾ ਆਪਣੀ ਸੁਸਾਇਟੀ ਹੈ, ਡੌਗਸ ਨਾਲ ਮਿਲ ਕੇ ਰਵੇ। ਉਹ ਵੀ ਰੱਬ ਦੇ ਬਣਾਏ ਜੀ ਹੈ, ਉਹ ਅਸੀਂ ਵੀ ਠੀਕ।
ਦੇਖੋ, ਸਾਨੂੰ ਤਾਂ ਖੁਸ਼ੀ ਹੈ ਹੀ ਹੈ, ਪਰ ਸਾਡੇ ਤੋਂ ਵੀ ਜ਼ਿਆਦਾ ਖੁਸ਼ੀ ਇਹਨਾਂ ਨੂੰ, ਬੇਜ਼ੁਬਾਨਾਂ ਨੂੰ ਹੈਗੀ ਇਸ ਚੀਜ਼ ਦੀ, ਕਿਉਂਕਿ ਜੇ ਇਹ ਜਿਨ੍ਹਾਂ ਤੇ ਇਹ ਰੋਟੀ ਖਾ ਰਹੇ ਸੀ, ਜਿਨ੍ਹਾਂ ਦੀ ਇਹ ਦੁਆਵਾਂ ਦੇ ਰਹੇ ਸੀ, ਜਿੱਦਾਂ ਬੰਦੇ ਦੇ ਰਹੇ ਸੀ, ਜੇ ਇਹਨਾਂ ਤੋਂ ਦੂਰ ਹੋ ਜਾਂਦੇ ਆ, ਤੇ ਸਾਰੀ ਉਮਰ ਆਪਦੇ ਆਪ ਨੂੰ ਕੋਸਦੇ ਰਹਿੰਦੇ, ਹੁਣ ਅਸੀਂ ਕਿੱਥੇ ਆ ਗਏ। ਇੱਕ ਜੇਲ੍ਹ ਕੱਟਣੀ ਇੱਕ ਐਨੀ ਕੁ, ਇਹਦਾ ਸਾਰਿਆਂ ਨੂੰ ਪਤਾ ਜੇਲ੍ਹ ਕੱਟਣੀ ਕਿੰਨੀ ਔਖੀ ਹੈ, ਹਨਾ? ਜੇ ਆਪਾਂ ਜਾਂਦੇ ਆ, ਕਿਸੇ ਨੂੰ ਮਿਲਣ ਜਾਂਦੇ ਆ ਤੇ ਉਹੀ ਹਾਲ ਹੋ ਜਾਂਦਾ। ਜੇ ਹੁਣ ਮੇਰੀ ਗੱਡੀ 'ਚ ਦੋ ਕੁੱਤੇ ਚੱਕ ਕੇ ਲੈਣ ਤੇ ਮੈਨੂੰ ਸਾਲ ਬਾਅਦ ਮਿਲਣ ਜਾਂਦਾ, ਉਹ ਕੀ ਸੋਚਦੇ ਵੀ ਦੇਖੋ ਸਾਲ ਬਾਅਦ। ਫੀਡਿੰਗ ਦਾ ਜਿਹੜਾ ਹੈਗਾ ਹੁਣ ਤੁਸੀਂ ਇਹ ਕਰੋ, ਰੋਜ਼ ਕੁੱਤੇ ਨੂੰ ਰੋਟੀ ਪਾਣੀ ਸ਼ੁਰੂ ਕਰ ਦਿਓ, ਤੁਹਾਡੀ ਆਸ ਕਰੂਗਾ ਵੀ ਕਦੋਂ ਆਊਗਾ, ਤੁਹਾਡੇ ਮੋਟਰਸਾਈਕਲ ਦੀ ਆਵਾਜ਼ ਤੱਕ ਪਛਾਣ ਲੂਗਾ। ਹੁਣ ਜਿਹੜੇ ਐਨੇ ਸਿੰਸੀਅਰ ਹੈਗੇ, ਆਵਾਜ਼ ਤੱਕ ਪਛਾਣ ਲੈਂਦੇ ਵਹੀਕਲ ਦੀ, ਉਹਨਾਂ ਨੂੰ ਆਪਾਂ ਪਾਗਲ ਕਰਾਰ ਕਿਵੇਂ ਦੇ ਦਾਂਗੇ ਵੀ ਇਹ ਪਾਗਲ ਨੇ? ਵੀ ਸਾਰੇ ਕੁੱਤੇ ਪਾਗਲ ਹੀ ਹੋ ਗਏ, ਵੀ ਬੰਦਾ ਹੀ ਇਕੱਲਾ ਸਿਆਣਾ ਇਸ ਦੁਨੀਆ ਦੇ ਵਿੱਚ, ਬਾਕੀ ਸਾਰੇ ਬੁਰੇ ਹੀ ਇਨਸਾਨ ਹੈ। ਇਸ ਕਰਕੇ ਆਪਾਂ ਨੂੰ ਇਹਨਾਂ ਚੀਜ਼ਾਂ ਤੋਂ ਉੱਤੇ ਆਉਣਾ ਚਾਹੀਦਾ। ਇਹਨਾਂ ਦੀ ਜੇ ਆਪਾਂ ਰਾਖੀ ਨਹੀਂ ਕਰ ਸਕਦੇ, ਇਹਨਾਂ ਨੇ ਆਪਣੀ ਰਾਖੀ ਵੀ ਨਹੀਂ ਕਰਨੀ। ਸਭ ਤੋਂ ਵਧੀਆ ਦੋਸਤ ਤੁਹਾਡਾ ਤੁਹਾਡਾ ਇਹੀ ਹੋ ਸਕਦਾ, ਹੋਰ ਕੋਈ ਨਹੀਂ ਦੋਸਤ ਹੋ ਸਕਦਾ। ਮੈਂ ਤਾਂ ਬਸ ਇਹੀ ਕਹੂੰਗਾ, ਐਨੀਮਲ ਨਾਲ ਪਿਆਰ ਕਰੋ, ਬਾਕੀ ਸਾਰਾ ਇਹ ਇਹ ਜਿਹੀਆਂ ਗੱਲਾਂ ਤੋਂ ਦੂਰ ਹੋ ਜਾਓ। ਠੀਕ ਹੈ ਜੀ।
ਸਭ ਤੋਂ ਪਹਿਲਾਂ ਜੈ ਸ਼੍ਰੀ ਰਾਧੇ, ਸਤਿ ਸ਼੍ਰੀ ਅਕਾਲ ਸਭ ਨੂੰ। ਐਕਚੁਅਲੀ ਅਸੀਂ ਖੁਸ਼ ਤਾਂ ਹੈ, ਬਟ ਕੁਝ ਦੋ ਚਾਰ ਚੀਜ਼ਾਂ ਹੈ ਜੋ ਲੋਕਾਂ ਦੀ ਮੈਂਟੈਲਿਟੀ ਨੂੰ ਅ, ਆਪਾਂ ਇਹ ਕਹਿ ਲਈਏ ਵੀ ਥੋੜਾ ਜਿਹਾ ਮੋਡੀਫਾਈ ਕਰਨ ਦੀ ਲੋੜ ਹੈ। ਸਭ ਤੋਂ ਪਹਿਲਾ ਪੁਆਇੰਟ ਤਾਂ ਇਹੀ ਹੈ ਵੀ ਡੌਗ ਕੱਟਦਾ ਹੈ। ਦੇਖੋ ਜੀ, ਅ, ਹਰੇਕ ਅ, ਜਾਨਵਰ ਜੋ ਵੀ ਦੁਨੀਆ ਦੇ ਉੱਪਰ ਬਣਾਇਆ ਰੱਬ ਨੇ, ਉਸੇ ਪਰਮਾਤਮਾ ਨੇ ਮੈਨੂੰ ਬਣਾਇਆ, ਉਸੇ ਪਰਮਾਤਮਾ ਨੇ ਡੌਗ ਨੂੰ ਬਣਾਇਆ, ਤਾਂ ਉਹਦੀ ਪ੍ਰੋਟੈਕਸ਼ਨ ਲਈ ਉਹਨੇ ਦੰਦ ਦਿੱਤੇ ਆ ਕਿ ਅਗਰ ਉਹ ਆਪਣੀ ਪ੍ਰੋਟੈਕਸ਼ਨ ਕਿਵੇਂ ਕਰ ਸਕਦਾ ਹੈ। ਹੁਣ ਦੇਖੋ ਜੀ, ਪਹਿਲਾਂ ਆਪਣਾ ਕੀ ਰਿਵਾਜ ਸੀਗਾ ਕਿ ਸਭ ਤੋਂ ਪਹਿਲੀ ਰੋਟੀ ਆਪਾਂ ਗਾਂ ਦੀ ਕਰਦੇ ਸੀ, ਐਂਡ ਤੇ ਆਪਾਂ ਸਭ ਤੋਂ ਰੋਟੀ ਕਰਦੇ ਸੀ ਕੁੱਤੇ ਦੀ, ਤਾਂ ਕੁੱਤੇ ਦਾ ਪੇਟ ਭਰਿਆ ਰਹਿੰਦਾ ਸੀ। ਪਰ ਅੱਜ ਕੱਲ ਕੀ ਹੋ ਰਿਹਾ? ਅੱਜ ਕੱਲ ਇੰਨੀ ਕੁ ਜ਼ਿਆਦਾ ਨਫ਼ਰਤ ਅਹ, ਫੈਲੀ ਫੈਲਾਈ ਜਾ ਰਹੀ ਹੈ ਕਿ ਆਪਾਂ ਪਾਉਂਦੇ ਹੀ ਨਹੀਂ ਜਾਨਵਰ ਨੂੰ ਰੋਟੀ, ਤਾਂ ਉਹ ਭੁੱਖਾ ਹੋਊਗਾ, ਟਰਾਮਾਟਾਈਜ਼ਡ ਹੋਊਗਾ। ਬਹੁਤ ਸਾਰੇ ਕੇਸਿਸ ਆਪਾਂ ਦੇਖਦੇ ਹਾਂ ਕਿ ਕਾਰਾਂ ਦੇ ਨੀਚੇ ਆ ਜਾਂਦੇ ਆ ਡੌਗ। ਤਾਂ ਜਦੋਂ ਨੀਚੇ ਆ ਜਾਂਦੇ ਤਾਂ ਕੀ ਹੋਣਗੇ? ਉਹਨਾਂ ਦੇ ਵਿੱਚ ਵੀ ਟਰਾਮਾ ਹੈ, ਉਹਨਾਂ ਦੇ ਬੱਚੇ ਨੀਚੇ ਆ ਜਾਂਦੇ ਆ ਜਾਂ ਉਹਨਾਂ ਦੀ ਲੱਤ ਲੱਤ ਤੇ ਇੰਜਰੀ ਹੋ ਜਾਂਦੀ ਹੈ, ਕਈ ਵਾਰ ਤਾਂ ਮਰ ਵੀ ਜਾਂਦੇ ਆ। ਤਾਂ ਕੀ ਹੋਣਗੇ? ਆਪਣੇ ਮਾਈਂਡ ਦੇ ਉੱਪਰ ਜਿੱਦਾਂ ਇਫੈਕਟ ਪੈਂਦਾ ਹਰ ਇੱਕ ਐਕਸੀਡੈਂਟ ਦਾ, ਹਰ ਇੱਕ ਇਨਸੀਡੈਂਟ ਦਾ, ਉਦਾਂ ਹੀ ਇਹਨਾਂ ਜਾਨਵਰਾਂ ਦੇ ਉੱਪਰ ਪੈਂਦਾ ਹੈ, ਜਿਹਦੇ ਕਰਕੇ ਅਗਰੈਸਿਵ ਹੋ ਜਾਂਦੇ ਆ। ਪਰ ਇਹਦਾ ਮਤਲਬ ਇਹ ਨਹੀਂ ਪੂਰੀ ਲਾਈਫ ਟਾਈਮ ਅਗਰੈਸਿਵ ਰਹਿੰਦੇ ਆ। ਮੇਰੇ ਕੋਲ ਉਦਾਂ ਦੇ ਡੌਗਸ ਵੀ ਹੈਗੇ ਆ ਜੋ ਸਾਰੇ ਅਸੀਂ ਐਨੀਮਲ ਲਵਰਸ ਆ, ਸਾਡੇ ਕੋਲ ਇਦਾਂ ਦੇ ਡੌਗਸ ਆ ਜੋ ਪੂਰੇ ਅਗਰੈਸਿਵ ਸੀ, ਪਰ ਅਸੀਂ ਆਪਣੇ ਪਿਆਰ ਨਾਲ, ਅਸੀਂ ਉਹਨਾਂ ਨੂੰ ਖਾਣੇ ਨਾਲ ਪੂਰਾ ਉਹਨਾਂ ਨੂੰ ਸ਼ਾਂਤ ਕਰਤਾ। ਤਾਂ ਅਗਰ ਕੋਈ ਡੌਗ ਅਗਰੈਸਿਵ ਹੈ, ਬਜਾਏ ਕਿ ਉਹਨੂੰ ਪਰੇ ਕਰਨ ਨਾਲੋਂ ਉਹਨੂੰ ਪਿਆਰ ਦਿਓ। ਇੱਕ ਪਾਗਲ ਇਨਸਾਨ ਹੁੰਦਾ ਆਪਾਂ ਕਹਿੰਦੇ ਇੱਕ ਸੁਸਾਇਟੀ ਦੇ ਵਿੱਚ, ਤਾਂ ਕੀ ਆਪਾਂ ਨੂੰ ਕੀ ਕਰਦੇ ਆ ਕਿ ਉਹਨੂੰ ਸਿੱਟ ਦਿੰਨੇ ਆ ਜਾਂ ਡੰਡੇ ਮਾਰਦੇ ਆ? ਆਪਾਂ ਕੀ ਕਰਦੇ ਆ? ਉਹਦਾ ਪ੍ਰੋਪਰ ਟ੍ਰੀਟਮੈਂਟ ਕਰਵਾਉਂਦੇ ਆ। ਤਾਂ ਇਹੀ ਪੁਆਇੰਟ ਅਸੀਂ ਸਭ ਨੂੰ ਕਹਿਣਾ ਚਾਹਾਂਗੇ। ਹੁਣ ਸਵੇਰ ਕਈ ਬਜ਼ੁਰਗਾਂ ਦੀ ਇੱਥੇ ਕੰਪਲੇਂਟ ਆਉਂਦੀ ਹੈ ਕਿ ਬਜ਼ੁਰਗਾਂ ਦੇ ਪਿੱਛੇ ਪੈ ਜਾਂਦੇ ਆ ਡੰਡੇ, ਪਰ ਆਪਾਂ ਹੀ ਉੱਥੇ ਕੀ ਕਰਦੇ ਆ ਕਿ ਬਜ਼ੁਰਗਾਂ ਨੂੰ ਆਪਾਂ ਦੇਖਦੇ ਆ ਸਵੇਰੇ ਉਹ ਸੈਰ ਤੇ ਜਾਂਦੇ ਆ ਤਾਂ ਡੰਡੇ ਲੈ ਕੇ ਜਾਂਦੇ ਆ, ਠੀਕ ਹੈ। ਡੰਡੇ ਦੀ ਬਜਾਏ ਅਗਰ ਉਹ ਰੋਟੀ ਲੈ ਕੇ ਜਾਂ ਕੋਈ ਵੀ ਖਾਣ ਪੀਣ ਦੀ ਚੀਜ਼ ਲੈ ਕੇ ਨਿਕਲਣ, ਮੈਨੂੰ ਲੱਗਦਾ ਡੌਗ ਵੱਢਣ ਦੀ ਬਜਾਏ ਉਹਨਾਂ ਨੂੰ ਪਿਆਰ ਕਰੇਗਾ। ਨਾਲੇ ਇਹ ਸਿਰਫ ਮਿਸਕਨਸੈਪਸ਼ਨ ਹੈ ਕਿ ਡੌਗ ਪਿੱਛੇ ਪੈਂਦੇ ਆ। ਉਹ ਪਿੱਛੇ ਪੈਣ ਦੇ ਬਹੁਤ ਸਾਰੇ ਰੀਜ਼ਨ ਉਹ ਪਿੱਛੇ ਪੈਂਦੇ ਆ, ਤੁਹਾਡੇ ਕੋਈ ਚੀਜ਼ ਲਈ ਪਿੱਛੇ ਪੈਂਦੇ ਆ ਕਿ ਅਸੀਂ ਇਹ ਚੀਜ਼ ਨੂੰ ਮਤਲਬ ਖਾਣਾ ਹੈ, ਸਾਨੂੰ ਕੋਈ ਚੀਜ਼ ਪਾਓ, ਜਾਂ ਫਿਰ ਉਹ ਕਾਰਾਂ ਦੇ ਪਿੱਛੇ ਪੈਂਦੇ ਆ ਕਿ ਉਹ ਕਾਰਾਂ ਦੇ ਨੀਚੇ ਉਹਨਾਂ ਦੇ ਬੱਚੇ ਆ ਕੇ ਮਰ ਗਏ ਹੁੰਦੇ ਆ। ਤਾਂ ਟਰਾਮਾਟਾਈਜ਼ਡ ਹੈ ਜੀ ਡੌਗ। ਕੋਈ ਰੇਬੀਜ਼ ਦਾ ਬਹੁਤ ਜ਼ਿਆਦਾ ਕੇਸਿਸ ਨਹੀਂ ਹੈ। ਰੇਬੀਜ਼ ਦੇ ਕੇਸ ਮੈਕਸਿਮਮ ਦਿੱਲੀ ਦੇ ਵਿੱਚ ਤਾਂ ਹੁਣ ਇਹ ਵੀ ਰਿਕਾਰਡ ਹੋਇਆ ਕਿ ਦਿੱਲੀ ਦੇ ਵਿੱਚ ਜ਼ੀਰੋ ਰੇਬੀਜ਼ ਦੇ ਕੇਸ ਹੈ। That means ਕਿ ਜਿੰਨੇ ਵੀ ਐਨੀਮਲ ਲਵਰਸ ਹੈ, ਗਵਰਨਮੈਂਟ ਵੱਲੋਂ ਕੋਈ ਫੰਡਿੰਗ ਨਹੀਂ ਆ ਰਹੀ। ਮੈਂ ਆਪਣੇ ਪਰਸਨਲ ਲੈਵਲ ਦੇ ਉੱਪਰ ਦੋ ਸੌ ਕੁੱਤਿਆਂ ਦੀ ਰੇਬੀਜ਼ ਦੀ ਵੈਕਸੀਨ ਕਰ ਚੁੱਕੀ ਹਾਂ, ਮੈਨੂੰ ਕੋਈ ਗਵਰਨਮੈਂਟ ਵੱਲੋਂ ਫੰਡਿੰਗ ਨਹੀਂ ਆ ਰਹੀ। ਸਿਮਿਲਰ ਜਿੰਨੇ ਵੀ ਮੇਰੇ ਐਨੀਮਲ ਲਵਰਸ ਹੈ, ਸਾਰੇ ਆਪਣੇ ਲੈਵਲ ਉੱਪਰ ਰੇਬੀਜ਼ ਦੀ ਵੈਕਸੀਨ ਅਸੀਂ ਕਰ ਚੁੱਕੇ ਹਾਂ। ਤਾਂ ਇੱਥੇ ਮੈਨੂੰ ਨਹੀਂ ਲੱਗਦਾ ਕਿ ਰੇਬੀਜ਼ ਦੀ ਕੋਈ ਹੈ ਕੇਸ। ਐਂਡ ਸਭ ਤੋਂ ਸੈਕਿੰਡ ਥਿੰਗ ਕਿ ਸਰਕਾਰ ਨੂੰ ਐਨਜੀਓ ਨਾਲ ਪੈਰਲਲ ਹੀ ਚੱਲਣਾ ਚਾਹੀਦਾ ਹੈ। ਹੁਣ ਰੇਬੀਜ਼ ਦੀ ਵੈਕਸੀਨ ਹੈ, ਮੰਨ ਲਓ ਸਰਕਾਰ ਆਪਣੇ ਬੰਦਿਆਂ ਨੂੰ ਨਹੀਂ ਭੇਜ ਸਕਦੀ, ਤਾਂ ਐਨੀਮਲ ਲਵਰਸ ਨਾਲ ਕੀ ਹੁੰਦਾ, ਡੌਗ ਬੜੇ ਫਰੈਂਡਲੀ ਹੁੰਦੇ ਆ, ਤਾਂ ਉਹਨਾਂ ਨੂੰ ਅਹ ਮਤਲਬ ਅਹ ਇੱਕ ਕੋਲੈਬੋਰੇਟ ਕਰਕੇ ਚੱਲਣ ਤਾਂ ਰੇਬੀਜ਼ ਦੀ ਵੈਕਸੀਨ ਕਰਨ, ਉਹਨਾਂ ਦੀ ਪ੍ਰੋਪਰ ਸਟਰਲਾਈਜੇਸ਼ਨ ਕਰਨ, ਤਾਂ ਅਸੀਂ ਪੂਰੀ ਹੈਲਪ ਕਰਨ ਲਈ ਰੈਡੀ ਹਾਂ। ਸਾਡੀ ਟੀਮਸ ਹੈ ਤੇ ਪੂਰੀ ਹੈਲਪ ਕਰਨ ਲਈ ਰੈਡੀ ਆ।
ਕੀ ਨਾਮ ਆ ਤੁਹਾਡਾ? ਇਹ ਦੱਸ ਦਿਓ, ਅੱਜ ਕਿਉਂ ਇਕੱਠੇ ਹੋਏ ਸੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਵਿਸ਼ੇਸ਼ਤਾ ਕਾਲੀਆ ਹੈ। ਮੈਂ ਨਿਸ਼ਕਾਮ ਭਾਵ ਸੇਵਾ ਸੁਸਾਇਟੀ ਵੱਲੋਂ ਆ ਐਂਡ ਮੇਰੇ ਨਾਲ ਅੱਜ ਹੋਰ ਵੀ ਐਨਜੀਓਜ਼ ਦੇ ਬੰਦੇ ਇਕੱਠੇ ਹੋਏ ਨੇ। ਅਸੀਂ ਡੌਗਸ ਦੇ ਰਿਲੇਟਡ ਜੋ ਵੀ ਅੱਜ ਡਿਸੀਜਨ ਹੋਇਆ ਹੈ, ਅਸੀਂ ਉਸ ਦੇ ਪ੍ਰਤੀ ਅਸੀਂ ਬਹੁਤ ਖੁਸ਼ ਹਾਂ ਅੱਜ। ਬਟ ਕਿਤੇ ਨਾ ਕਿਤੇ ਜਿਹੜਾ ਉਹਨਾਂ ਨੇ ਫੀਡਿੰਗ ਨੂੰ ਲੈ ਕੇ ਜਿਹੜਾ ਡਿਸੀਜਨ ਲਿਆ ਨਾ, ਉਹ ਮੈਨੂੰ ਥੋੜਾ ਜਿਹਾ ਗਲਤ ਲੱਗਿਆ ਕਿ ਉਹਨਾਂ ਨੇ ਕਿਹਾ ਕਿ ਇੱਕ ਇੱਕ ਲੋਕੇਸ਼ਨ ਤੁਹਾਨੂੰ ਦਿੱਤੀ ਜਾਏਗੀ ਤੇ ਉਸ ਏਰੀਆ 'ਚ ਜਾ ਕੇ ਤੁਸੀਂ ਫੀਡ ਕਰ ਸਕਦੇ ਹੋ, ਜਦ ਕਿ ਮੈਂ ਐਵਰੀਡੇ ਹੰਡਰਡ ਡੌਗਸ ਨੂੰ ਫੀਡ ਕਰਦੀ ਹਾਂ, ਠੀਕ ਹੈ, ਔਰ ਮੈਂ ਕਿਸੇ ਦੇ ਗੇਟ ਦੇ ਅੱਗੇ ਨਹੀਂ ਫੀਡ ਕਰਦੀ, ਬਟ ਮੈਂ ਰੋਡ ਸਾਈਡ ਜਾਂ ਜਦੋਂ ਲੋਕ ਸੋ ਜਾਂਦੇ ਆ ਜਾਂ ਕਹਿ ਲਓ ਨਾਈਟ ਟਾਈਮ, ਮੈਂ ਥੋੜੀ ਜਿਹੀ ਸੇਫ ਜਗ੍ਹਾ ਦੇਖ ਕੇ ਮੈਂ ਉੱਥੇ ਫੀਡ ਕਰਦੀ ਹਾਂ, ਜਿਹਦੇ ਕਰਕੇ ਕਿਸੇ ਨੂੰ ਪ੍ਰੋਬਲਮ ਨਾ ਆਵੇ, ਹਨਾ। ਬਟ ਕੱਲੇ ਕੱਲੇ ਕੁੱਤੇ ਨੂੰ ਤੁਹਾਨੂੰ ਵੀ ਪਤਾ ਹੈ ਕਿ ਇੱਕ ਡੌਗ ਦੂਸਰੇ ਏਰੀਆ ਦੇ ਵਿੱਚ ਨਹੀਂ ਜਾ ਸਕਦਾ, ਹਨਾ, ਬਾਕੀ ਡੌਗਸ ਉਹਨੂੰ ਐਡਜਸਟ ਨਹੀਂ ਕਰਦੇ। ਤੇ ਤੁਸੀਂ ਕਿੰਨੇ ਕੁ ਕੁੱਤਿਆਂ ਨੂੰ ਮਤਲਬ ਇੱਕ ਲੋਕੇਸ਼ਨ ਤੇ ਇਕੱਠਾ ਕਰ ਲੋਗੇ? ਕੋਈ ਨਹੀਂ ਪਹੁੰਚ ਸਕਦਾ। ਇਹਦੇ ਵਿੱਚ ਤੁਸੀਂ ਕੀ ਕਰ ਸਕਦੇ ਹੋ ਕਿ ਮਤਲਬ ਹਰ ਬੰਦੇ ਨੂੰ ਕੰਪਲਸਰੀ ਕੀਤਾ ਜਾਵੇ ਕਿ ਐਂਟੀ ਰੇਬੀਜ਼ ਡੋਜ਼ ਹੈ ਜਿਹੜੀ ਸਾਲ ਦੇ ਵਿੱਚ ਇੱਕ ਵਾਰ ਜ਼ਰੂਰ ਹੋਣੀ ਚਾਹੀਦੀ ਹੈ। ਇੱਕ ਮੈਂ ਗੱਲ ਹੋਰ ਕਹਿਣਾ ਚਾਹੂੰਗੀ ਕਿ ਗਵਰਨਮੈਂਟ ਕਹਿ ਰਹੀ ਹੈ ਕਿ ਜਿਹੜੇ ਵੀ ਪਸ਼ੂ ਪ੍ਰੇਮੀ ਹੈ, ਇਹਨਾਂ ਨੂੰ ਕਹੋ ਆਪਣੇ ਘਰ ਲੈ ਜਾਓ, ਇਹ ਕਰੋ, ਉਹ ਕਰੋ, ਹਨਾ। ਕੁਝ ਲੋਕ ਵੀ ਸਾਨੂੰ ਸੁਜੈਸ਼ਨਾਂ ਦੇ ਰਹੇ ਆ। ਕੁਝ ਲੋਕ ਸੁਪਰੀਮ ਕੋਰਟ ਦਾ ਆਰਡਰ ਆਉਣ ਤੋਂ ਪਹਿਲਾਂ ਵੀ ਬੜਾ ਮੈਨੂੰ ਛੇੜਖਾਨੀ ਕਰਨ ਲੱਗ ਗਏ ਵੀ ਹੁਣ ਤੇਰਾ ਕੀ ਬਣੇਗਾ, ਤੇਰੇ ਕੁੱਤੇ ਚੱਕੇ ਜਾਣੇ ਆ, ਹਨਾ। ਬਟ ਗੱਲ ਇਹ ਹੈ ਕਿ ਮਤਲਬ ਹਰ ਇੱਕ ਬੰਦਾ ਜ਼ਿੰਮੇਵਾਰੀ ਲੈ ਲੇ। ਸੱਤ ਵਜੇ ਤਾਂ ਐਨਜੀਓ ਨੂੰ ਤੁਸੀਂ ਕਾਲ ਕਰਦੇ ਹੋ, ਠੀਕ ਹੈ, ਫੀਡ ਕਰਨੀ ਹੈ ਤਾਂ ਅਸੀਂ ਕਰ ਰਹੇ ਹਾਂ। ਗਵਰਨਮੈਂਟ ਦੀ ਸਾਨੂੰ ਸਪੋਰਟ ਕਿਤੇ ਨਹੀਂ ਹੈਗੀ, ਅਸੀਂ ਗਵਰਨਮੈਂਟ ਦਾ ਸਪੋਰਟ ਚਾਹੁੰਦੇ ਹਾਂ। ਫੀਡਿੰਗ ਦੇ ਵਿੱਚ ਵੀ, ਵੈਕਸੀਨੇਸ਼ਨ ਵੀ ਅਸੀਂ ਆਪਣੇ ਆਪਣੇ ਏਰੀਆ ਤੋਂ ਅਲੱਗ ਵੀ ਕਿਸੇ ਏਰੀਆ 'ਚ ਜਾ ਕੇ ਅਸੀਂ ਆਪ ਕਰਦੇ ਹਾਂ। Thank you.
ਅ, ਮੇਰਾ ਨਾਮ ਸੰਜੀਵ ਸਿੰਗਲਾ ਜੀ, ਬਠਿੰਡਾ ਤੋਂ ਆ ਮੈਂ। ਅੱਜ ਸੁਪਰੀਮ ਕੋਰਟ ਦਾ ਜੋ ਫੈਸਲਾ ਆਇਆ ਕਿ ਜਿਹੜੇ ਡੋਗ ਸ਼ੈਲਟਰ 'ਚ ਰੱਖੇ ਜਾਂਦੇ ਸੀਗੇ, ਉਹਨਾਂ ਨੂੰ ਸੜਕਾਂ ਤੇ ਰੱਖਿਆ ਜਾਵੇਗਾ, ਇਹ ਫੈਸਲਾ ਤਾਂ ਬਹੁਤ ਵਧੀਆ ਜੱਜ ਸਾਹਿਬ ਦਾ। ਤੇ ਜੱਜ ਸਾਹਿਬ ਨੇ ਨਾਲ ਇੱਕ ਇਹ ਜੱਜਮੈਂਟ ਦਿੱਤੀ ਹੈ ਵੀ ਉਹਨਾਂ ਦੀ ਅ, ਅ, ਟੀਕਾਕਰਨ ਤੇ ਸਟੈਰਲਾਈਜੇਸ਼ਨ ਕਰਾਈ ਜਾਵੇ। ਤੇ ਮੈਂ ਸਾਰੇ ਨਗਰ ਨਿਗਮਾਂ ਨੂੰ, ਸਪੈਸ਼ਲੀ ਬਠਿੰਡਾ ਨਗਰ ਨਿਗਮ ਤੋਂ ਇਹ ਵੀ ਬੇਨਤੀ ਕਰਦਾ ਕਿ ਅਸੀਂ ਪਹਿਲਾਂ ਵੀ ਬੇਨਤੀ ਕੀਤੀ ਹੈ ਵੀ ਉਹ ਪ੍ਰੋਪਰ ਆਪਦਾ ਸਟਾਫ ਰੱਖਣ, ਸਰਕਾਰੀ ਸਟਾਫ ਰੱਖਣ, ਸਰਕਾਰੀ ਡਾਕਟਰਾਂ ਦੀ ਦੇਖ ਰੇਖ ਦੇ ਵਿੱਚ ਇਹਨਾਂ ਦੀ ਨਸਬੰਦੀ ਹੋਵੇ, ਪ੍ਰੋਪਰ ਉਹਨਾਂ ਦਾ ਟੀਕਾਕਰਨ ਹੋਵੇ, ਪ੍ਰੋਪਰ ਉਹਨਾਂ ਨੂੰ ਡਾਈਟ ਮਿਲੇ, ਠੇਕੇਦਾਰ ਤੋਂ ਕੰਮ ਨਾ ਕਰਾਇਆ ਜਾਵੇ, ਪ੍ਰੋਪਰ ਉਹਨਾਂ ਦੇ ਸਟਿਚਸ ਵਾਲਾ ਧਾਗਾ ਵਧੀਆ ਲੱਗੇ, ਸਾਰੀ ਕੇਅਰ ਪ੍ਰੋਪਰ ਹੋਵੇ, ਜਿੱਥੋਂ ਜਿੱਥੋਂ ਕੁੱਤਾ ਚੱਕਿਆ ਜਾਂਦਾ ਤੇ ਉਸੇ ਏਰੀਆ 'ਚ ਛੱਡਿਆ ਜਾਵੇ। ਤੇ ਬਠਿੰਡੇ ਸ਼ਹਿਰ ਦੇ ਲੋਕਾਂ ਨੂੰ ਵੀ ਇੱਕ ਅਪੀਲ ਹੈ ਕਿ ਤੁਸੀਂ ਪਿਆਰ ਨਾਲ ਇਹਨਾਂ ਨੂੰ ਰੱਖੋ, ਇਹਨਾਂ ਨੂੰ ਆਪਣਾ ਦੋਸਤ ਬਣਾਓ। ਇੱਕ ਗਲਾਸ ਦੁੱਧ ਜਾਂ ਦੋ ਬਿਸਕੁਟ ਖਵਾ ਕੇ ਇਹਨਾਂ ਨੂੰ ਆਪਦੇ ਦੋਸਤ ਬਣਾਓ, ਆਪਦੇ ਬੱਚੇ ਦੇ ਹੱਥੋਂ ਦੁੱਧ ਪਵਾਓ, ਫਿਰ ਦੇਖਿਓ ਨਾ ਤਾਂ ਡੌਗ ਨੂੰ ਕੱਟੇਗਾ, ਬਲਕਿ ਤੁਹਾਡੇ ਬੱਚੇ ਨੂੰ ਵੀ ਟਿਊਸ਼ਨ ਉਹਨਾਂ ਦੇ ਨਾਲ ਨਾਲ ਜਾਏਗਾ ਛੱਡਣ। ਤੇ ਮੇਰੀ ਤਾਂ ਇਹੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ ਵੀ ਇਹਨਾਂ ਜਾਨਵਰਾਂ ਨਾਲ ਪਿਆਰ ਕਰੋ, ਕਿਉਂਕਿ ਜਿਹੜੇ ਸ਼ਿਵ ਜੀ ਨੇ ਉਹ ਪਸ਼ੂਪਤੀਨਾਥ ਨੇ, ਤੇ ਪਸ਼ੂਪਤੀਨਾਥ ਸਾਰੇ ਸ਼- ਜਾਨਵਰਾਂ ਦਾ ਉਹ ਆ ਨਾਥ ਹੈ। ਤੇ ਇਹਨਾਂ ਜਾਨਵਰਾਂ ਨੂੰ ਆਪਾਂ ਪਿਆਰ ਕਰੀਏ, ਕਿਉਂਕਿ ਪ੍ਰਮਾਤਮਾ ਵੀ ਇਹਨਾਂ ਜਾਨਵਰਾਂ ਦੇ ਵਿੱਚ ਵਸਦਾ। ਧੰਨਵਾਦ।
ਹੋਏ ਹੋ ਇੱਥੇ?
ਹਾਂਜੀ, ਅੱਜ ਅਸੀਂ ਇਕੱਠੇ ਹੋਏ ਹਾਂ। ਸੁਪਰੀਮ ਕੋਰਟ ਦੀ, ਮਾਨਯ ਸੁਪਰੀਮ ਕੋਰਟ ਦੀ ਜੋ ਹੈ ਜੱਜਮੈਂਟ ਆਈ ਹੈ, ਉਸ ਦੇ ਵਿੱਚ ਸਾਨੂੰ ਕਾਫੀ ਰਾਹਤ ਮਿਲੀ ਹੈ, ਜਿਸ ਦੇ ਕਿ ਪਹਿਲਾਂ ਜਿਵੇਂ ਲਾਸਟ ਜੱਜਮੈਂਟ ਆਈ ਸੀ, ਉਸ ਦੇ ਵਿੱਚ ਕਿਹਾ ਗਿਆ ਸੀ ਵੀ ਐਨਸੀਆਰ ਦਿੱਲੀ ਤੇ ਗੁੜਗਾਵਾਂ ਵਗੈਰਾ ਚੋਂ ਡੌਗ ਵਗੈਰਾ ਨੂੰ ਚੱਕ ਕੇ ਤੇ ਸ਼ੈਲਟਰ ਦੇ ਵਿੱਚ ਰੱਖਿਆ ਜਾਏਗਾ, ਪਰ ਉੱਥੇ ਪ੍ਰੋਪਰ ਸ਼ੈਲਟਰ ਦਾ ਇੰਤਜ਼ਾਮ ਨਾ ਹੋਣ ਕਰਕੇ ਇਹ ਫੈਸਲੇ ਨੂੰ ਦੁਬਾਰਾ ਤੋਂ ਸੁਣਿਆ ਗਿਆ, ਉਹਦੀ ਅਪੀਲ ਕੀਤੀ ਗਈ, ਅਹ ਸੁਣਵਾਈ ਕੀਤੀ ਗਈ, ਇਹਨੂੰ ਵਾਚਿਆ ਗਿਆ ਸਾਰੇ ਫੈਸਲੇ ਨੂੰ। ਉਸ ਤੋਂ ਬਾਅਦ ਇਹ ਫੈਸਲਾ ਸ- ਬਹਿਸ ਹੋਣ ਤੋਂ ਬਾਅਦ ਇਹਦਾ ਫੈਸਲਾ ਰਿਜ਼ਰਵ ਰੱਖ ਲਿੱਤਾ ਗਿਆ ਸੀ, ਜਿਸ ਦਾ ਕਿ ਅੱਜ ਫਾਈਨਲ ਡਿਸੀਜਨ ਹੋ ਗਿਆ, ਜੱਜਮੈਂਟ ਆ ਗਈ ਹੈ। ਉਹ ਜੱਜਮੈਂਟ ਤੇ ਕਿਹਾ ਗਿਆ ਵੀ ਜਿਹੜੇ ਕੁੱਤੇ ਡੋਗ ਵਗੈਰਾ ਉੱਥੋਂ ਚੱਕੇ ਗਏ ਸੀ ਦਿੱਲੀ ਚੋਂ ਬੇਸਹਾਰਾ ਡੋਗ, ਤੇ ਉਹਨਾਂ ਨੂੰ ਵਾਪਸੀ ਉੱਥੇ ਉਸੇ ਗਲੀ 'ਚ, ਉਸੇ ਮੁਹੱਲੇ ਛੱਡਿਆ ਜਾਏਗਾ। ਤੇ ਉਸ ਦੇ ਵਿੱਚ ਜਿਹੜਾ ਕਿ ਬਾਕੀ ਵੀ ਕਾ- ਪੂਰੇ ਇੰਡੀਆ ਦੇ ਵਿੱਚ ਸਾਰੇ ਕਾਰਪੋਰੇਸ਼ਨ ਕੌਂਸਲਾਂ ਨੂੰ ਇਹ ਡਾਇਰੈਕਸ਼ਨ ਵਗੈਰਾ ਦਿੱਤੀ ਗਈ ਹੈ। ਸੁਣਨ ਚ ਆਇਆ ਵੀ ਉਹਨਾਂ ਦੀ ਪ੍ਰੋਪਰ ਵੈਕਸੀਨੇਸ਼ਨ ਹੋਏਗੀ ਤੇ ਸਟੈਲਾਈਜੇਸ਼ਨ ਹੋਏਗੀ, ਪਰ ਮੇਰੀ ਸਰਕਾਰ ਤੋਂ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ ਵੀ ਪ੍ਰੋਪਰ ਸਟੈਲਾਈਜੇਸ਼ਨ ਜਿਹੜੀ ਹੋਣੀ ਹੈ, ਰੂਲਾਂ ਮੁਤਾਬਿਕ ਹੋਵੇ, ਨਿਯਮਾਂ ਮੁਤਾਬਿਕ, ਐਂ ਨਾ ਹੋਵੇ ਵੀ ਉੱਥੇ ਸਟੈਲਾਈਜੇਸ਼ਨ ਦੀ ਆੜ ਦੇ ਵਿੱਚ ਕੋਈ ਨਾ ਕਰੂਲਟੀ ਹੋ ਜਾਏ ਜਾਂ ਕੋਈ ਨਾ ਧੱਕਾ ਹੋ ਜਾਵੇ ਬੇਸਹਾਰਾ ਨਾਲ, ਕਿਉਂਕਿ ਉਹ ਬੇਜ਼ੁਬਾਨ ਜਾਨਵਰ ਹੈ, ਉਹ ਬੋਲ ਕੇ ਨਹੀਂ ਦੱਸ ਸਕਦੇ। ਤੁਹਾਡੇ ਮੇਰੇ ਵਰਗੇ ਤਾਂ ਆਪਾਂ ਬੋਲ ਕੇ ਦੱਸ ਸਕਦੇ ਹਾਂ ਵੀ ਤਕਲੀਫ ਹੈ ਜਾਂ ਇਹ ਗਲਤ ਹੋ ਰਿਹਾ ਇਸ ਲਈ। ਤੇ ਜੋ ਫੈਸਲਾ ਆਇਆ, ਵਧੀਆ ਫੈਸਲਾ। ਮੈਂ ਕਹਿੰਦਾ ਸਟੈਲਾਈਜੇਸ਼ਨ ਹੋਣੀ ਚਾਹੀਦੀ ਹੈ, ਪ੍ਰੋਪਰ ਹੋਣੀ ਚਾਹੀਦੀ ਹੈ, ਪਰ ਪ੍ਰੋਪਰ ਵੇ ਨਾਲ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਸਟੈਲਾਈਜੇਸ਼ਨ ਆੜ ਦੇ ਵਿੱਚ ਕੋਈ ਗਲਤ ਕੰਮ ਹੋਈ ਜਾਵੇ, ਉਸ ਦੇ ਵਿੱਚ ਅੰਦਰ ਕੁੱਤੇ ਮਾਰੇ ਜਾਣ ਜਾਂ ਕਿਤੇ ਚੱਕ ਚੱਕ ਕਿਤੇ ਹੋਰ ਛੱਡੇ ਜਾਣ। ਤੇ ਪਰ ਜਿਹੜੀ ਫੀਡ ਵਾਲਾ ਪੁਆਇੰਟ ਹੈ, ਲੋਕਾਂ ਨੂੰ ਫੀਡ ਡੋਗ ਲਵਰ ਲਈ ਬਹੁਤ ਵੱਡੀ ਗੱਲ ਮੁਸੀਬਤ ਆ ਜਾਏਗੀ ਜੇਕਰ ਫੀਡਿੰਗ ਪੁਆਇੰਟ ਬਣਾ ਤੇ ਤਾਂ, ਕਿਉਂਕਿ ਡੋਗ ਨੂੰ ਫੀਡਿੰਗ ਪੁਆਇੰਟ ਤੱਕ ਲੈ ਕੇ ਜਾਣਾ ਇੱਕ ਬਹੁਤ ਵੱਡੀ ਮੁਸ਼ਕਿਲ ਹੈ ਡੋਗ ਫੀਡਰ ਲਈ। ਤੇ ਇਸ ਲਈ ਕਹਿੰਦੇ, ਇਸ ਲਈ ਵੀ ਪ੍ਰਸ਼ਾਸਨ ਨੂੰ ਥੋੜਾ ਇਸ ਤੇ ਗੌਰ ਕਰਨੀ ਚਾਹੀਦੀ ਹੈ ਜਾਂ ਇਸ ਹਿਸਾਬ ਨਾਲ ਉਹਨੂੰ ਫੀਡਿੰਗ ਜ਼ੋਨ ਬਣਾਉਣੇ ਚਾਹੀਦੇ ਹੈ ਕਿ ਕਿਸੇ ਨੂੰ ਕੋਈ ਪ੍ਰੋਬਲਮ ਨਾ ਆਵੇ।
है। आज हम सारे डॉग लवर इकट्ठे हुए हैं, उन सबका धन्यवाद। पहले आप लोगों का भी धन्यवाद। हम ये चाहते हैं हर डॉग को एक दोस्त बनाया जाए। जैसे हम हर इंसान को दोस्त बनाना पसंद करते हैं, वैसे ही हर गली में है जो लोग रहते हैं, वो डॉग को एक दोस्त बनाकर तो देखो, फिर आपके दोस्तों की जरूरत ही नहीं पड़ेगी आपको। ऐसे इतने वफादार ये डॉग, मतलब डॉग है ना, और दोस्त बनकर निभाएंगे भी आपके साथ एंड तक।